ਇਸ ਵੀਰ ਦੀ ਨਾ ਮਾਂ ਗੁੱਸੇ ਹੋ ਗਈ ਆ ਤੇ ਇਸ ਵੀਰ ਨੇ ਨਾ ਆਪਣੀ ਮਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਇਆ ਆ। ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ ਇਸ ਵੀਡੀਓ ਨੂੰ।
ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਓਏ ਹੋਏ।
ਹੋ ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਹਾਂ ਦੇਖਿਆ? ਆਏ ਹਾਏ।
ਮੈਂ
ਓਏ ਹੋਏ।
ਜੁਦਾਈਆਂ ਸਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਕਿਆ ਬਾਤ ਹੈ।
ਹੋ ਮੈਂ ਤੇਰੇ ਬਿਨ ਰਹਿ ਨਹੀਂ ਸਕਦਾ ਮਾਂ, ਮੈਨੂੰ ਤੇਰੀ ਆਦਤ ਪੈ ਗਈ ਏ।
ਹੂੰ ਓਏ ਹੋਏ ਹੋਏ। ਦੇਖਿਆ, ਜਿਹੜੀਆਂ ਮਾਵਾਂ ਹੁੰਦੀਆਂ ਨਾ, ਉਹ ਆਪਣੇ ਪੁੱਤਾਂ ਨਾਲੋਂ ਜ਼ਿਆਦਾ ਦੇਰ ਤੱਕ ਗੁੱਸੇ ਨਹੀਂ ਰਹਿ ਸਕਦੀਆਂ। ਬਸ ਪੁੱਤ ਵੀ ਐਦਾਂ ਦਾ ਹੋਣਾ ਚਾਹੀਦਾ ਆ ਜਿਹਨੂੰ ਮਨਾਉਣ ਦਾ ਤਰੀਕਾ ਹੋਵੇ। ਪੁੱਤ ਕਹਿ ਰਿਹਾ ਆ ਕਿ ਮਾਂ, ਮੈਂ ਤਾਂ ਹਜੇ ਨਦਾਨ ਆ, ਪਰ ਤੂੰ ਤੇ ਮਾਂ ਆ ਨਾ, ਐਦਾਂ ਗੁੱਸੇ ਨਾ ਹੋਇਆ ਕਰ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਘਰ ਦੇ ਵਿੱਚ ਭਾਵੇਂ ਅੱਠ ਦਸ ਕਮਰੇ ਕਿਉਂ ਨਾ ਹੋਣ, ਪਰ ਸਭ ਤੋਂ ਜ਼ਿਆਦਾ ਰੌਣਕ ਉਸ ਕਮਰੇ ਦੇ ਵਿੱਚ ਹੁੰਦੀ ਆ ਜਿੱਥੇ ਮਾਂ ਹੁੰਦੀ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਜਿਹੜੇ ਜਿਹੜੇ ਆਪਣੀ ਮਾਂ ਨਾਲ ਪਿਆਰ ਕਰਦੇ ਆ ਨਾ, ਕਮੈਂਟ ਦੇ ਵਿੱਚ ਆਈ ਲਵ you ਮਾਂ ਜ਼ਰੂਰ ਲਿਖਿਓ। ਮੇਰੀਆਂ ਅੱਜ ਤੱਕ ਦੀਆਂ ਸਾਰੀਆਂ ਵੀਡੀਓ ਇੱਕ ਤਰਫ ਤੇ ਅੱਜ ਦੀ ਵੀਡੀਓ ਇੱਕ ਤਰਫ। ਜੇ ਅੱਜ ਦੀ ਵੀਡੀਓ ਦੇਖ ਕੇ ਤੁਹਾਡੀ ਅੱਖਾਂ 'ਚੋਂ ਪਾਣੀ ਨਹੀਂ ਨਾ ਆ ਗਿਆ ਤੇ ਫਿਰ ਕਿਉਂ ਆ। ਸੁਣਿਓ ਫਿਰ ਇਸ ਵੀਰ ਦੀ ਪੂਰੀ ਗੱਲਬਾਤ।
हमारी जिंदगी में एक ऐसा दिन भी आने वाला है जिस दिन हमारे माँ बाप हमारे साथ नहीं रहेंगे, वो हमें छोड़ के जा चुके होंगे।
ਹਾਂ, ਓਏ ਹੋਏ,
हमारी जिंदगी में अंधेरा छा चुका होगा, हम लोग इस मतलबी दुनिया में अकेले रह चुके होंगे।
ਸਹੀ ਗੱਲ ਆ।
आज तो हम बड़ी बदतमीजी करते हैं ना अपनी माँ से कि माँ तुम्हें क्या पता, मैं बड़ा हो गया हूँ, तुम मेरे मामलों में मत बोला करो, तुम रात को मुझे कॉल मत किया करो, तुम सो जाया करो, मैं बड़ा हो गया, मैं सब कुछ कर सकता हूँ।
ਹਾਂ ਹਾਂ, ਓਏ ਹੋਏ,
याद रखना मेरे दोस्तों कि जिस दिन माँ बाप का साया आपके सर से उठ गया ना, तो उस दिन आपकी जिंदगी बिल्कुल बकवास हो जाएगी, आपकी जिंदगी में अंधेरा छा जाएगा।
ਸਹੀ ਗੱਲ ਆ। ਹੂੰ ਬਕਵਾਸ।
ये दुनिया इतनी मतलबी है ना कि आपको यूज करके छोड़ देगी, आपको फेंक देगी।
ਹੂੰ
लेकिन आपके माँ बाप ही हैं जो आपके साथ सिंसियर हैं, आपके फ्रेंड्स हैं वो भी आपके माँ बाप हैं।
ਸਹੀ ਗੱਲ ਆ,
आपके फ्रेंड्स, कोई फ्रेंड आपके काम नहीं आता सिवाय आपके माँ बाप के।
ਇੱਕਦਮ ਸੱਚ ਆ। ਕੋਈ ਨਹੀਂ ਕੰਮ ਆਉਣ।
इसलिए आपसे रिक्वेस्ट करता हूँ कि जिस जिसकी माँ जिसकी जन्नत इस दुनिया में है वो अपनी जन्नत को कमा ले।
ਹਾਂ
ऐसा ना हो कि माँ बाप चले जाएं और आप लोग फिर बाद में अपना सर पीटो, बाद में कुछ हासिल नहीं होता।
ਹਾਂ,
कब्रों पर जाने से कोई जिंदा नहीं होता भाइयों।
ਕੁਛ ਨਹੀਂ, ਸਹੀ ਗੱਲ।
इसलिए कहता हूं कि माँ बाप हैं तो सब कुछ है।
ਹਾਂ, ਦੇਖਿਆ, ਜੇ ਤੁਹਾਡੇ ਮਾਂ ਪਿਓ ਅੱਜ ਜਿੰਦਾ ਆ ਨਾ ਤੇ ਉਹਨਾਂ ਦੀ ਕਦਰ ਕਰ ਲਓ। ਜਿਨ੍ਹਾਂ ਦੇ ਮਾਂ ਪਿਓ ਨਹੀਂ ਨਾ, ਉਹਨਾਂ ਕੋਲ ਪੁੱਛ ਕੇ ਦੇਖੋ ਉਹਨਾਂ ਦਾ ਕੀ ਹਾਲ ਹੁੰਦਾ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।
ਜਦੋਂ ਕਿਤੇ ਘਰ ਵਿੱਚ ਵਿਆਹ ਹੋਵੇ ਨਾ, ਤੇ ਸਾਰਿਆਂ ਨੂੰ ਫਿਕਰ ਹੁੰਦੀ ਆ ਕਿ ਅਸੀਂ ਕੱਪੜੇ ਲੈਣੇ ਆ, ਅਸੀਂ ਪੈਂਟ ਕੋਟ ਸਵਾਣਾ ਆ, ਬੂਟ ਲੈਣੇ ਨੇ, ਹਨਾ, ਆਪਾਂ ਇੱਦਾਂ ਦੀ ਪੈਂਟ ਸਵਾਣੀ ਆ, ਇੱਦਾਂ ਦੇ ਕੱਪੜੇ ਸਵਾਣੇ ਨੇ। ਪਰ ਇੱਕ ਬੰਦੇ ਨੂੰ ਘਰ ਦੇ ਵਿੱਚ, ਬਾਪੂ ਨੂੰ ਸਿਰਫ ਇੱਕੋ ਹੀ ਫਿਕਰ ਹੁੰਦੀ ਆ ਕਿ ਪੈਸੇ ਕਿੱਥੋਂ ਲਿਆਣੇ ਨੇ ਤੇ ਕਿਵੇਂ ਪੂਰੇ ਕਰਨੇ ਨੇ ਤੇ ਕਿਵੇਂ ਸਾਰਾ ਕੁਝ ਹੋਵੇਗਾ। ਉਹਨੂੰ ਬਸ ਇਹੀ ਟੈਨਸ਼ਨ ਹੁੰਦੀ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।
ਮੇਰੇ ਫਿਕਰਾਂ ਵਿੱਚ ਤੇਰੀ ਦਾੜ੍ਹੀ ਚਿੱਟੀ ਹੋ ਗਈ ਐ।
ਗੱਲ ਕੌੜੀ ਆ ਪਰ ਹੈ ਸੱਚ, ਤੇ ਕਈਆਂ ਨੂੰ ਇਸ ਕੁੜੀ ਦੀ ਗੱਲ ਚੁੱਭ ਜਾਣੀ ਆ। ਆ ਸੁਣਿਓ ਫਿਰ ਇਸ ਕੁੜੀ ਦੀ ਪੂਰੀ ਗੱਲਬਾਤ ਨੂੰ, ਆ ਸੁਣਿਓ।
ਮੇਰੇ ਕੋਲ ਬਹੁਤ ਸਾਰੇ ਕੇਸਿਸ ਆਉਂਦੇ ਹੈ ਜਿਹਦੇ ਵਿੱਚ ਕੁਝ ਕੇਸ ਐਦਾਂ ਦੇ ਹੈ ਕਿ ਜਦੋਂ ਮੁੰਡੇ ਦਾ ਵਿਆਹ ਹੋ ਜਾਂਦਾ ਹੈ ਨਾ, ਤੇ ਮੁੰਡਾ ਆਪਣੇ ਮਾਪਿਓ ਨੂੰ ਪੁੱਛਣਾ ਛੱਡ ਦਿੰਦਾ ਹੈ।
ਹੂੰ ਅੱਛਾ।
ਜਦੋਂ ਵੀ ਮਾਪਿਓ ਥੋੜਾ ਜਿਹਾ ਖਰਚਾ ਪਾਣੀ ਮੰਗਦੇ ਆ ਤੇ ਮੁੰਡਾ ਕਹਿੰਦਾ ਮੇਰੀ ਆਪਣੀ ਫੈਮਿਲੀ ਹੈ, ਮੈਂ ਆਪਣੀ ਫੈਮਿਲੀ ਦਾ ਕਰਾਂ ਜਾਂ ਤੁਹਾਡਾ ਕਰਾਂ।
ਓਏ ਹੋਏ ਹੋਏ,
ਇੱਥੇ ਮੁੰਡਾ ਬਿਲਕੁਲ ਗਲਤ ਹੈ।
ਸਹੀ ਗੱਲ।
ਜੋ ਵੀ ਮੇਰੀ ਇਸ ਰੀਲ ਨੂੰ ਦੇਖ ਰਿਹਾ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ, ਸਪੈਸ਼ਲੀ ਕੁੜੀਆਂ ਨੂੰ, ਜਦੋਂ ਤੁਸੀਂ ਵਿਆਹ ਕੇ ਜਾਂਦੇ ਹੋ ਤੇ ਸੱਸ ਸਹੁਰਿਆਂ ਦੀ ਸੇਵਾ ਕਰਨਾ ਤੁਹਾਡਾ ਫਰਜ਼ ਹੈ।
ਹੂੰ ਆ ਸੁਣਿਓ।
ਉਹਨਾਂ ਨੇ ਆਪਣੇ ਮੁੰਡੇ ਨੂੰ ਪੱਚੀ, ਤੀਹ, ਪੈਂਤੀ ਸਾਲ ਪਾਲ ਕੇ ਤੁਹਾਡੇ ਹਵਾਲੇ ਕੀਤਾ ਤੇ ਹੁਣ ਘਰ ਚਲਾਉਣਾ ਕੁੜੀਆਂ ਦਾ, ਨੂੰਹਾਂ ਦਾ ਹੱਕ ਬਣਦਾ ਹੈ ਤੇ ਤੁਹਾਨੂੰ ਘਰ ਚਲਾਉਣਾ ਚਾਹੀਦਾ।
ਫਰਜ਼ ਆ। ਹਾਂ, ਹੱਕ ਬਣਦਾ।
ਇਹ ਨਹੀਂ ਕਹਿਣਾ ਚਾਹੀਦਾ ਕਿ ਮੇਰੇ ਹਸਬੈਂਡ ਦੀ ਸੈਲਰੀ ਘੱਟ ਹੈ, ਮੈਂ ਬੱਚਿਆਂ ਦਾ ਕਰਾਂ ਜਾਂ ਤੁਹਾਡਾ ਕਰਾਂ। ਨਹੀਂ, ਸਭ ਤੋਂ ਪਹਿਲਾਂ ਤੁਸੀਂ ਜੋ ਵੀ ਕਮਾਉਂਦੇ ਹੋ, ਨਹੀਂ ਵੀ ਕਮਾਉਂਦੇ ਹੋ ਤੇ ਕਮਾਉਣਾ ਸ਼ੁਰੂ ਕਰੋ।
ਹੂੰ
ਜਦੋਂ ਵੀ ਤੁਹਾਡੇ ਕੋਲ ਸੈਲਰੀ ਆਉਂਦੀ ਹੈ, ਸਭ ਤੋਂ ਪਹਿਲਾਂ ਆਪਣੇ ਫਾਦਰ ਇਨ ਲਾ ਜਾਂ ਮਦਰ ਇਨ ਲਾ ਦੇ ਹੱਥ ਵਿੱਚ ਪੈਸੇ ਫੜਾਇਆ ਕਰੋ ਕਿ ਮੰਮਾ, ਇਹ ਮੇਰੀ ਇਸ ਮਹੀਨੇ ਦੀ ਸੈਲਰੀ ਹੈ, ਤੁਸੀਂ ਖਰਚਾ ਪਾਣੀ ਜਿੰਨਾ ਰੱਖਣਾ ਰੱਖ ਲਓ, ਬਾਕੀ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ।
ਓਏ ਹੋਏ, ਕਿਆ ਬਾਤ। ਹਾਂ, ਦੇਖ।
ਤੁਸੀਂ ਇਦਾਂ ਕਰਕੇ ਦੇਖੋ, ਤੁਹਾਡੇ ਘਰੇ ਇੰਨੀਆਂ ਬਰਕਤਾਂ ਆਉਣਗੀਆਂ, ਕਿੱਥੋਂ ਕਿੱਥੋਂ ਪੈਸਾ ਆਉਣਾ ਸ਼ੁਰੂ ਹੋ ਜਾਏਗਾ, ਤੁਹਾਨੂੰ ਪਤਾ ਵੀ ਨਹੀਂ ਚੱਲੇਗਾ।
ਓਏ ਹੋਏ,
ਤੇ ਜਦੋਂ ਅਸੀਂ ਸੱਸ ਸਹੁਰਿਆਂ ਦੀ ਸੇਵਾ ਨਹੀਂ ਕਰਦੇ, ਉਸ ਘਰ 'ਚ ਕਦੀ ਬਰਕਤ ਨਹੀਂ ਆਉਂਦੀ, ਨਾ ਤੁਹਾਡੀ ਸੈਲਰੀ ਕਦੇ ਵਧੇਗੀ, ਨਾ ਤੁਹਾਡੇ ਹਸਬੈਂਡ ਦੀ, ਨਾ ਹੀ ਤੁਹਾਡਾ ਕਾਰੋਬਾਰ ਚੱਲੇਗਾ।
ਦੇਖਿਆ? ਹਾਂ, ਕਦੇ ਬਰਕਤ ਨਹੀਂ ਆਉਂਦੀ। ਹਾਂ,
ਨਹੀਂ ਯਕੀਨ ਕਰਕੇ ਦੇਖੋ, ਸੱਸ ਸਹੁਰਿਆਂ ਦੀ ਸੇਵਾ ਕਰੋ, ਰੱਬ ਦੀ ਸੇਵਾ ਦੇ ਸਮਾਨ ਹੁੰਦਾ।
ਕਰਕੇ ਦੇਖ। ਹਾਂ, ਕਿੰਨੇ ਲੋਕ ਸਹਿਮਤ ਨੇ ਫਿਰ ਇਸ ਕੁੜੀ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਰਿਸ਼ਵਤ ਲੈਣ ਵਾਲੇ ਨਾ ਇਸ ਵੀਡੀਓ ਤੋਂ ਦੂਰ ਹੀ ਰਹੋ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਤੇ ਲਾਸਟ ਤੱਕ ਜ਼ਰੂਰ ਸੁਣਿਓ, ਤੇ ਸੁਣਿਓ ਬੜੇ ਧਿਆਨ ਨਾਲ। ਆ ਸੁਣਿਓ ਫਿਰ।
ਕਹਿੰਦੇ ਅੱਸੀ ਹਜ਼ਾਰ ਤਨਖਾਹ ਲੈਣ ਵਾਲਾ ਬੰਦਾ ਜਦੋਂ ਮਜ਼ਦੂਰੀ ਕਰਨ ਵਾਲੇ ਬੰਦੇ ਤੋਂ ਪੰਜ ਸੌ ਰੁਪਈਆ ਰਿਸ਼ਵਤ ਮੰਗਦਾ ਆ ਨਾ, ਸੱਚ ਜਾਣਿਓ ਇਨਸਾਨੀਅਤ ਉੱਥੇ ਮਰਦੀ ਆ।
ਹਾਂ ਹਾਂ, ਉੱਥੇ ਮਰਦੀ ਆ।
ਤੇ ਉਹ ਫਿਰ ਤੜਕੇ ਉੱਠ ਕੇ ਗੁਰਦੁਆਰੇ ਵੀ ਪਤਾ ਨਹੀਂ ਕਿਹੜੇ ਮੂੰਹ ਨਾਲ ਚਲਿਆ ਜਾਂਦਾ ਆ।
ਦੇਖ ਲਓ, ਤੁਸੀਂ ਇੱਕ ਚੀਜ਼ ਦੇਖੀ ਹੋਏਗੀ, ਰੱਬ ਦਾ ਨਾਂ ਵੀ ਉਹੀ ਜ਼ਿਆਦਾ ਲੈਂਦਾ ਆ ਜਿਹੜਾ ਜ਼ਿਆਦਾ ਪਾਪ ਕਰਦਾ ਆ। ਤੁਸੀਂ ਦੇਖਿਆ ਹੋਣਾ ਜਿਹੜੇ ਰਿਸ਼ਵਤ ਲੈਂਦੇ ਆ, ਉਹ ਬਾਅਦ ਵਿੱਚ ਰੱਬ ਦੇ ਨਾਂ ਨੂੰ ਵੀ ਓਨਾ ਹੀ ਲੈਂਦੇ ਆ, ਦਾਨ ਪੁੰਨ ਵੀ ਓਨਾ ਹੀ ਕਰਦੇ ਆ, ਪਰ ਕਰਦੇ ਕਿੱਦਾਂ ਆ? ਦਿਖਾਵੇ ਦਾ। ਹੁਣ ਇਸ ਵੀਡੀਓ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਉਹੀ ਲੋਕ ਕਰਨਗੇ ਜਿਹੜੇ ਰਿਸ਼ਵਤ ਨਹੀਂ ਲੈਂਦੇ। ਇਸ ਵੀਡੀਓ ਤੋਂ ਉਹੀ ਲੋਕ ਦੂਰ ਰਹਿਣਗੇ ਜਿਹੜੇ ਲੋਕ ਰਿਸ਼ਵਤ ਲੈਂਦੇ ਆ, ਤੇ ਉਹੀ ਮਾੜਾ ਬੋਲਣਗੇ ਇਸ ਵੀਡੀਓ 'ਚ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀ ਨਾ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਆ, ਇੱਕ ਵਾਰ ਨਾ ਇਸ ਕੁੜੀ ਦੀ ਗੱਲ ਤੇ ਜ਼ਰੂਰ ਗੌਰ ਕਰਨ। ਆ ਸੁਣਿਓ ਫਿਰ ਇਸ ਕੁੜੀ ਦੀ ਪੂਰੀ ਗੱਲਬਾਤ ਨੂੰ, ਆ ਸੁਣਿਓ ਫਿਰ।
ਅੱਜ ਮੈਂ ਗੱਲ ਕਰਨ ਆਈ ਹਾਂ ਕਿ ਆਪਣੇ ਘਰਾਂ ਦੇ ਵਿੱਚੋਂ ਕਿਸੇ ਨਾ ਕਿਸੇ ਦੇ ਘਰ ਦੇ ਵਿੱਚ, ਮਤਲਬ ਹਰ ਘਰਾਂ ਦੇ ਵਿੱਚ ਇਹ ਚੀਜ਼ ਸੀਨ ਹੋਇਆ ਹੁੰਦਾ ਵਾ ਕਿ ਕੋਈ ਬੰਦਾ ਹਸਪੀਟਲ ਤਾਂ ਜਾਂਦਾ ਪਰ ਹਸਪੀਟਲੋਂ ਵਾਪਸ ਨਹੀਂ ਆਉਂਦਾ, ਹਨਾ?
ਹਾਂ, ਓਏ ਹੋਏ, ਸੁਣਨ ਵਾਲੀ ਆ ਗੱਲ,
ਤੇ ਫਿਰ ਉਹ ਮਰੀਜ਼ ਦਾ ਜਿਹੜਾ ਖਰਚਾ ਹੁੰਦਾ ਵਾ ਜਿੰਨਾ ਵੀ, ਮਤਲਬ ਜਦੋਂ ਮਰ ਜਾਂਦਾ ਫਿਰ ਉੱਤੇ ਪੈਸੇ ਵੀ ਲੱਗਦੇ ਆ, ਕਈ ਲੋਕ ਕਰਜ਼ਾ ਲੈ ਕੇ ਵੀ ਲਾਉਂਦੇ ਆ ਉਸ ਤੇ ਪੈਸੇ, ਹਨਾ? ਤੇ ਮੈਂ ਚਾਹੁੰਦੀ ਆ, ਮਤਲਬ ਮੈਂ ਇੱਦਾਂ ਸੋਚਦੀ ਆ, ਇਹ ਮੇਰੀ ਸੋਚ ਹੈ ਪਰਸਨਲੀ, ਕਿ ਮਤਲਬ ਸਰਕਾਰ ਨੂੰ ਇਹ ਕਾਨੂੰਨ ਲਾਗੂ ਕਰ ਦੇਣਾ ਚਾਹੀਦਾ ਆ ਕਿ ਜੇ ਹਸਪੀਟਲ ਦੇ ਵਿੱਚ ਮਰੀਜ਼ ਮਰ ਜਾਂਦਾ ਤਾਂ ਉਹਦੇ ਜਿੰਨੇ ਵੀ ਬਿੱਲ ਨੇ ਉਹ ਮਾਫ ਕਰ ਦੇਣੇ ਚਾਹੀਦੇ ਨੇ।
ਸਹੀ ਗੱਲ ਆ। ਹੂੰ ਹਾਂ,
ਇਹਦੇ ਨਾਲ ਫਾਇਦਾ ਕੀ ਹੋਵੇਗਾ ਕਿ ਡਾਕਟਰ ਜਿਹੜੇ ਨੇ ਮਰੀਜ਼ ਨੂੰ ਬਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਨਗੇ।
ਬਿਲਕੁਲ ਸਹੀ ਗੱਲ ਹੈ ਤੇ
ਉਸ ਤੋਂ ਬਾਅਦ ਵੀ ਜੇ ਮਰੀਜ਼ ਨਹੀਂ ਬਚਦਾ ਤਾਂ ਵੈਂਟੀਲੇਟਰ ਦੇ ਜਾਂ ਫਿਰ ਹੋਰ ਅੰਨਿਆ ਬਿੱਲ, ਜਿੰਨੇ ਵੀ ਜਿਹੜੇ ਬਿੱਲ ਹੁੰਦੇ ਨੇ, ਜਿਹੜੇ ਖਰਚੇ ਲੱਗਦੇ ਨੇ ਹਸਪੀਟਲਾਂ ਦੇ ਵਿੱਚ, ਉਹ ਸਾਰੇ ਮਾਫ ਕਰ ਦਿੱਤੇ ਜਾਣਗੇ।
ਬਿਲਕੁਲ। ਹਾਂ, ਹੂੰ
ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਸਹੀ ਗੱਲ।
ਤਾਂ ਮੇਰੀ ਵੀਡੀਓ ਨੂੰ ਲਾਈਕ ਕਰਕੇ, ਸ਼ੇਅਰ ਕਰਕੇ, ਕਮੈਂਟ ਕਰਕੇ ਜ਼ਰੂਰ ਜਾਇਓ ਤੇ ਆਪਣੀ ਓਪੀਨੀਅਨ ਜ਼ਰੂਰ ਦਿਓ ਕਿ ਤੁਸੀਂ ਇਹਦੇ ਵਾਸਤੇ ਕੀ ਕਹਿਣਾ ਚਾਹੋਗੇ।
ਹਾਂ,
ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ? ਦੇਖਿਆ, ਮੈਂ ਤੇ ਇਸ ਕੁੜੀ ਦੇ ਨਾਲ ਸਹਿਮਤ ਹਾਂ। ਬਹੁਤ ਹੀ ਵਧੀਆ ਕੁੜੀ ਨੇ ਗੱਲ ਕਹੀ ਆ। ਜੇ ਤੁਸੀਂ ਵੀ ਇਸ ਕੁੜੀ ਨਾਲ ਸਹਿਮਤ ਹੋਣਾ ਤੇ ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਤੇ ਆਪਣੇ ਆਪਣੀ ਰਾਏ ਇਸ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਇਹ ਵੀਡੀਓ ਨੂੰ ਸਰਕਾਰ ਤੱਕ ਜ਼ਰੂਰ ਪਹੁੰਚਾਇਓ ਤਾਂ ਕਿ ਇਸ ਕੁੜੀ ਦੀ ਗੱਲ ਉੱਤੇ ਥੋੜੀ ਜਿਹੀ ਗੌਰ ਕੀਤੀ ਜਾਵੇ। ਕਿੰਨੇ ਲੋਕ ਸਹਿਮਤ ਨੇ ਫਿਰ ਇਸ ਕੁੜੀ ਦੀ ਗੱਲਬਾਤ ਨਾਲ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਮੈਂ ਅੱਜ ਗੱਲ ਕਰਨ ਲੱਗਾ ਹਾਂ ਇੱਕ ਪਤਨੀ ਦੀ। ਜਿਹੜੀ ਪਤਨੀ ਹੁੰਦੀ ਆ ਨਾ, ਉਹ ਫਿਕਰ ਆਪਣੇ ਭਰਾ ਤੇ ਪੇਕਿਆਂ ਦਾ ਹੀ ਕਰਦੀ ਆ, ਪਰ ਹੱਕ ਤੇ ਉਮੀਦ ਆਪਣੇ ਪਤੀ ਤੇ ਸਹੁਰਿਆਂ ਤੇ ਹੀ ਜਤਾਉਂਦੀ ਆ। ਐਦਾਂ ਕਿਉਂ? ਗੱਲ ਕੌੜੀ ਆ ਪਰ ਹੈ ਸੱਚ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।